ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਅਕਾਲ ਪੁਰਖ ਦਾ ਕੀ ਸਰੂਪ ਹੈ। ਆਪ ਜੀ ਦੇ ਜਵਾਬ ਆਏ ਹਨ। ਆਪ ਸਭਨਾਂ ਦਾ ਧੰਨਵਾਦ ਜੋ ਜਵਾਬ ਭੇਜਦੇ ਹੋ, ਲਾਈਕ, ਸ਼ੇਅਰ, ਸਬਸਕ੍ਰਾਈਬ, ਫੋਲੋ ਕਰਦੇ ਹੋ। ਸਭ ਤੋਂ ਪਹਿਲਾ ਜਵਾਬ ਆਇਆ ਹੈ ਕੁਲਵੰਤ ਸਿੰਘ ਜੀ ਦਾ ਕੈਨੇਡਾ ਤੋਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਕਹਿੰਦੇ ਹੋ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਆਪ ਜੀ ਦੇ ਅਨੁਸਾਰ ਅਕਾਲ ਪੁਰਖ ਸਾਰੀ ਸ੍ਰਿਸ਼ਟੀ ਵਿੱਚ ਮੌਜੂਦ ਹੈ ਅਤੇ ਸਾਰੀ ਸ੍ਰਿਸ਼ਟੀ ਨੂੰ ਅਕਾਲ ਪੁਰਖ ਨੇ ਆਪਣੇ ਕਲਾਵੇ ਵਿੱਚ ਲੈ ਰੱਖਿਆ ਹੈ। ਸੋ ਬਹੁਤ ਬਹੁਤ ਧੰਨਵਾਦ। ਅਗਲਾ ਜਵਾਬ ਆਇਆ ਹੈ ਇੰਡੀਆ ਤੋਂ। ਨਾਮ ਗੁਪਤ ਰੱਖਣ ਦੀ ਤਾਕੀਦ ਕਰਦਿਆਂ ਹੋਇਆਂ ਉਹਨਾਂ ਨੇ ਬੋਲਿਆ ਹੈ, ਤੁਧ ਰੂਪ ਨਾ ਰੇਖਿਆ ਜਾਤ ਤੂੰ ਵਰਨਾ ਬਾਹਰਾ, ਇਹ ਮਾਨਸ ਜਾਣੈ ਦੂਰ ਤੂੰ ਵਰਤੈ ਜ਼ਾਹਰਾ। ਇਹ ਆਪ ਜੀ ਦਾ ਜਵਾਬ ਹੈ ਕਿ ਪਰਮਾਤਮਾ ਜੋ ਦਿਸਦਾ ਨਹੀਂ ਹੈ, ਉਹ ਹਰ ਜਗ੍ਹਾ ਮੌਜੂਦ ਹੈ, ਜਿਵੇਂ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਖੁਸ਼ਨਸੀਬ ਹਾਂ ਕਿ ਸਾਡੇ ਕੋਲ ਸਾਡੇ ਗੈਸਟ ਬੀਬੀ ਕਮਲਪ੍ਰੀਤ ਕੌਰ ਜੀ ਆਏ ਹੋਏ ਹਨ। ਆਓ ਉਹਨਾਂ ਦੇ ਪਾਸੋਂ ਜਾਣਦੇ ਹਾਂ ਕਿ ਉਹਨਾਂ ਦਾ ਕੀ ਜਵਾਬ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੋਹਣਾ ਸਵਾਲ ਹੈ, ਕਿਉਂਕਿ ਪਰਮਾਤਮਾ ਨੂੰ ਲੈ ਕੇ ਦੁਨੀਆ ਭਰ ਦੇ ਸਾਰੇ ਹੀ ਧਰਮ ਆਪਣਾ ਕੋਈ ਨਾ ਕੋਈ ਵਿਲੱਖਣ ਵਿਚਾਰ ਰੱਖਦੇ ਨੇ ਤੇ ਮਨੁੱਖੀ ਜੀਵਨ ਦਾ ਮੰਤਵ ਵੀ ਇਹੀ ਦੱਸਿਆ ਜਾਂਦਾ ਕਿ ਸਾਡਾ ਵਾਹਿਗੁਰੂ ਨਾਲ ਮਿਲਾਪ ਕਿਵੇਂ ਹੋਣਾ ਹੈ। ਸੋ ਮੈਨੂੰ ਲੱਗਦਾ ਹੈ ਕਿ ਜਦ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ੁਰੂਆਤ ਵਿੱਚ, ਜਪਜੀ ਸਾਹਿਬ ਦੇ ਸ਼ੁਰੂਆਤ ਵਿੱਚ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਮੂਲ ਮੰਤਰ ਦਿੱਤਾ ਹੈ, ਉਸ ਦੇ ਵਿੱਚ ਵਾਹਿਗੁਰੂ ਜੀ ਦਾ ਸਰੂਪ ਬਿਆਨਿਆ ਹੈ, ਜੋ ਕਿ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਹੈ। ਗੁਰੂ ਦੀ ਕਿਰਪਾ ਨਾਲ ਹੀ ਉਹ ਸਰੂਪ ਸਾਨੂੰ ਸਮਝ ਆਉਂਦਾ ਹੈ। ਪਰ what works best for me is ਕਰਤਾ ਪੁਰਖ, ਕਿ ਉਹ ਪੁਰਖ ਜਿਸਨੇ ਸਾਰੀ ਸ੍ਰਿਸ਼ਟੀ ਨੂੰ ਸਾਜਿਆ ਹੈ ਤੇ ਉਸ ਸਾਰੀ ਸ੍ਰਿਸ਼ਟੀ ਵਿੱਚ ਹੀ ਉਹ ਆਪ ਬਿਰਾਜਮਾਨ ਹੈ। ਸੋ ਜੋ ਸਾਨੂੰ ਦੁਨੀਆ ਵਿੱਚ ਇਹਨਾਂ ਅੱਖਾਂ ਨਾਲ ਦਿਖ ਰਿਹਾ ਹੈ, ਉਹ ਵਾਹਿਗੁਰੂ ਜੀ ਦਾ ਦ੍ਰਿਸ਼ਟਮਾਨ ਰੂਪ ਹੈ। ਜੋ ਅੱਖਾਂ ਬੰਦ ਕਰਕੇ ਸਾਨੂੰ ਆਪਣੇ ਅੰਦਰ ਰੂਹ ਦੀ ਰੋਸ਼ਨੀ ਵਿੱਚ ਦਿਖਦਾ ਹੈ, ਉਹ ਵਾਹਿਗੁਰੂ ਜੀ ਦਾ ਅਦ੍ਰਿਸ਼ਟ ਸਰੂਪ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਕਮਲਪ੍ਰੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪ ਜੀ ਨੂੰ ਦੱਸਿਆ ਕਿ ਉਹਨਾਂ ਦੇ ਹਿਸਾਬ ਨਾਲ ਮੂਲ ਮੰਤਰ ਦੇ ਵਿੱਚ ਪਰਮਾਤਮਾ ਦੇ ਸਾਰੇ ਗੁਣ ਮੌਜੂਦ ਹਨ। ਬਹੁਤ ਬਹੁਤ ਧੰਨਵਾਦ ਆਪ ਸਭਨਾਂ ਦਾ ਵੀ ਜੋ ਪੋਸਟ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਹੋ ਅਤੇ ਆਪਣੇ ਜਵਾਬ ਭੇਜਦੇ ਹੋ। ਵੱਧਦੇ ਹਾਂ ਅੱਜ ਦੇ ਸਵਾਲ ਦੇ ਵੱਲ। ਅੱਜ ਦਾ ਸਵਾਲ ਹੈ ਕਿ ਬੀਜ ਮੰਤਰ ਕੀ ਹੈ?
ਬੀਜ ਮੰਤਰ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਹੱਤਵ ਹੈ ਅਤੇ ਇਸ ਦੇ ਕੀ ਅਰਥ ਹਨ, ਇਹ ਆਪ ਜੀ ਨੇ ਦੱਸਣਾ ਹੈ। ਜੇ ਆਪ ਜੀ ਨੂੰ ਪਤਾ ਹੈ ਤਾਂ ਹੁਣੇ ਹੀ ਇਸ ਦਾ ਜਵਾਬ ਭੇਜੋ। ਜੇ ਨਹੀਂ ਪਤਾ ਤੇ ਥੋੜੀ ਜਿਹੀ ਖੋਜ ਤੋਂ ਬਾਅਦ ਆਪ ਜੀ ਨੂੰ ਜ਼ਰੂਰ ਪਤਾ ਚੱਲ ਜਾਏਗਾ ਕਿ ਸਾਡਾ ਬੀਜ ਮੰਤਰ ਕੀ ਹੈ। ਅਤੇ until then, keep smiling and keep spreading the word of Guru Nanak to the world.